ਜਿੱਥੇ ਸਾਰਾ ਹਿੰਦੁਸਤਾਨ ਆਪਣੀ ਨੀਂਦ ਪੂਰੀ ਕਰ ਰਿਹਾ ਸੀ ਨਾ, ਉੱਥੇ ਹੀ ਕੋਲਕਾਤਾ ਦੇ ਆਰਕੇ ਗਰ ਹਸਪੀਟਲ ਦੇ ਵਿੱਚ ਇਕੱਤੀ ਸਾਲਾਂ ਦੀ ਰੈਜ਼ੀਡੈਂਟ ਡਾਕਟਰ ਡਾਕਟਰ ਮੋਮਿਤਾ ਦੇਬਨਾਥ, ਉਹਦੇ ਨਾਲ ਬਲਾਤਕਾਰ ਹੋ ਰਿਹਾ ਸੀਗਾ ਤੇ ਬਲਾਤਕਾਰ ਤੋਂ ਬਾਅਦ ਉਹਦੀ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ। ਮੈਨੂੰ ਤਾਂ ਇਸ ਗੱਲ ਦਾ ਵੀ ਪਤਾ ਹੈ ਕਿ ਇਨਸਾਫ ਨਹੀਂ ਮਿਲਣਾ। ਸਾਨੂੰ ਤਾਂ ਇਹ ਵੀ ਪਤਾ ਹੈ ਕਿ ਸਰਕਾਰਾਂ ਨੇ ਚੌਂਕ ਹੀ ਸਿਰਫ ਮੋਮਬੱਤੀਆਂ ਲਾਉਣ ਵਾਸਤੇ ਬਣਾਏ ਹੋਏ ਆ, ਨਹੀਂ ਤਾਂ ਚੌਂਕ ਬਣਾਉਣ ਤੋਂ ਚੰਗਾ ਅਸੀਂ ਅੱਜ ਆਪਣੇ ਲਾਜ਼, ਆਪਣੇ ਸੰਵਿਧਾਨ ਦੇ ਵਿੱਚ ਕੁਝ ਐਸੀਆਂ ਧਾਰਾਵਾਂ ਲੈ ਕੇ ਆਂਦੇ ਤੇ ਇਹ ਚੌਂਕਾਂ ਦੇ ਉੱਤੇ ਮੋਮਬੱਤੀਆਂ ਨਾ ਲੱਗਦੀਆਂ। ਉਹ ਕਿੰਨਾ ਬਦਨਸੀਬ ਬਾਪ ਹੋਏਗਾ ਨਾ ਜਿਨੇ ਤਿੰਨ ਘੰਟੇ ਵੇਟ ਕਰਕੇ ਆਪਣੀ ਬੱਚੀ ਨੂੰ ਦੇਖਿਆ ਤੇ ਬੱਚੀ ਨਗਨ ਅਵਸਥਾ ਦੇ ਵਿੱਚ ਮਿਲੀ ਔਰ ਬਲਾਤਕਾਰ ਹੋਇਆ। ਔਰ ਕਿੰਨਾ ਬਦਨਸੀਬ ਸੀਗਾ ਕਿ ਉਹਨੇ ਉਹ ਬੱਚੀ ਮਰੀ ਹੋਈ ਦੇਖੀ। ਆਟੋਪਸੀ ਰਿਪੋਰਟ ਐਸਾ ਕਹਿੰਦੀ ਹੈ ਕਿ ਉਹਦੀ ਸਪੈਕਟੀਕਲਸ, ਜਿਹੜੇ ਚਸ਼ਮਾ ਹੁੰਦਾ, ਉਹਦਾ ਗਲਾਸ ਜਿਹੜਾ ਹੁੰਦਾ, ਉਹਦੀ ਅੱਖਾਂ ਦੇ ਵਿੱਚੋਂ ਮਿਲਿਆ। ਉਹਦੀ ਨੈਕ ਤੋੜ ਦਿੱਤੀ ਗਈ, ਗਰਦਨ ਤੋੜ ਦਿੱਤੀ ਗਈ, ਉਹਦੀਆਂ ਉਂਗਲਾਂ ਤੋੜ ਦਿੱਤੀਆਂ ਗਈਆਂ, ਉਹਦੇ ਪ੍ਰਾਈਵੇਟ ਪਾਰਟ ਤੋਂ ਖੂਨ ਆ ਰਿਹਾ ਸੀਗਾ, ਉਹਦੀ ਅੱਖਾਂ ਤੋਂ ਖੂਨ ਆ ਰਿਹਾ ਸੀਗਾ। ਕੈਸੇ ਦਰਿੰਦੇ ਹੋਣਗੇ ਨਾ ਉਹ। ਤਿੰਨ ਘੰਟੇ ਵੇਟ ਕਰਨ ਤੋਂ ਬਾਅਦ ਮਾਂ-ਬਾਪ ਨੇ ਉਹਦੀ ਲਾਸ਼ ਦੇਖੀ। ਔਰ ਹਸਪੀਟਲ ਦੁਆਰਾ ਜਦੋਂ ਫੋਨ ਕੀਤਾ ਜਾਂਦਾ ਘਰ ਵਾਲਿਆਂ ਨੂੰ ਦੱਸਣ ਲਈ, ਤਾਂ ਇਹ ਕਿਹਾ ਜਾਂਦਾ ਕਿ ਤੁਹਾਡੀ ਕੁੜੀ ਸਾਈਕੋਟਿਕ ਡਿਸਟਰਬ ਸੀਗੀ, ਮਨੋਰੋਗੀ ਸੀਗੀ ਜਾਂ ਡਿਪਰੈਸਡ ਸੀਗੀ ਤੇ ਇਸ ਕਰਕੇ ਉਹਨੇ ਸੁਸਾਈਡ ਕਮਿਟ ਕਰ ਲਿਆ। ਇੱਕ ਦਿਨ ਤੱਕ ਪੂਰਾ ਇਸ ਕਹਾਣੀ ਨੂੰ ਬਹੁਤ ਅੱਗੇ ਤੱਕ ਲੈ ਕੇ ਗਏ ਕਿ ਇਸ ਗੱਲ ਨੂੰ ਦਬਾਇਆ ਜਾ ਸਕੇ, ਕਿਉਂਕਿ ਇਸ ਰੇਪ ਮਾਮਲੇ ਦੇ ਵਿੱਚ ਬਹੁਤ ਵੱਡੇ ਵੱਡੇ ਡਾਕਟਰਾਂ ਦਾ ਵੀ ਹੱਥ ਹੋ ਸਕਦਾ ਔਰ ਬਹੁਤ ਸਾਰੀ ਫੀਮੇਲਸ ਡਾਕਟਰ ਦਾ ਵੀ ਹੱਥ ਹੋ ਸਕਦਾ ਹੈ। ਐਸਾ ਦੋ ਤਿੰਨ ਦਿਨਾਂ ਤੋਂ ਜਿਹੜੀ ਨਿਊਜ਼ ਆ ਰਹੀ ਹੈ ਕਿ ਫੇਸਬੁੱਕ ਦੇ ਉੱਤੇ ਇੱਕ ਆਡੀਓ ਵਾਇਰਲ ਹੋਈ ਹੈ ਤੇ ਉਸ ਆਡੀਓ ਦੇ ਵਿੱਚ ਸੁਣਾਇਆ ਗਿਆ। ਅੱਜ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਹੋ ਗਈ। ਡਾਕਟਰਾਂ ਨੂੰ ਰੱਬ ਦਾ ਰੂਪ ਦਿੱਤਾ ਗਿਆ ਤੇ ਅੱਜ ਸੋਚ ਕੇ ਦੇਖੋ ਕਿ ਇੱਕ ਰੱਬ ਨਾਲ, ਇੱਕ ਦੇਵੀ ਨਾਲ ਬਲਾਤਕਾਰ ਹੋਇਆ ਤੇ ਇਹੀ ਦੇਖਣਾ ਰਹਿ ਗਿਆ ਸੀਗਾ। ਇਸ ਵੀਡੀਓ ਨੂੰ ਨਾ ਭਾਵੇਂ ਸ਼ੇਅਰ ਨਾ ਕਰਿਓ, ਪਰ ਸੁਣਿਓ ਜ਼ਰੂਰ। ਅੱਜ ਉਸ ਭੈਣ ਨਾਲ ਹੋਇਆ, ਕੱਲ ਇਹ ਸਾਡਿਆਂ ਸਾਡੀ ਘਰਾਂ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਆਸ ਪੜੋਸ ਦੇ ਵਿੱਚ ਵੀ ਭੈਣਾਂ ਹੈਗੀਆਂ।
ਆਟੋਪਸੀ ਰਿਪੋਰਟ ਐਸਾ ਬਿਆਨ ਕਰਦੀ ਹੈ ਕਿ ਡੇਢ ਸੌ ਗ੍ਰਾਮ, ਇੱਕ ਸੌ ਪੰਜਾਹ ਆਫ ਗ੍ਰਾਮ ਸਪਰਮ ਉਹਦੇ ਵਜਾਈਨਾ ਤੋਂ ਮਿਲਿਆ। ਮਤਲਬ ਇੱਕ ਪਰਸਨ ਨੇ ਉਹਦਾ ਰੇਪ ਨਹੀਂ ਕੀਤਾ, ਨੀਅਰ ਅਬਾਊਟ ਦਸ ਪਰਸਨਸ ਨੇ ਰੇਪ ਕੀਤਾ। ਚੌਦਾਂ ਅਗਸਤ ਦੀ ਰਾਤ ਨੂੰ ਬਹੁਤ ਵੱਡਾ ਪ੍ਰੋਟੈਸਟ ਕੋਲਕਾਤਾ ਦੇ ਵਿੱਚ ਹੁੰਦਾ ਜਸਟਿਸ ਮੰਗਣ ਵਾਸਤੇ। ਹਾਲਾਂਕਿ ਸਾਨੂੰ ਪਤਾ ਹੈ ਕਿ ਜਸਟਿਸ ਨਹੀਂ ਮਿਲੇਗਾ, ਪਰ ਪ੍ਰੋਟੈਸਟ ਹੁੰਦਾ। ਉੱਥੇ ਚਾਲੀ ਚਾਲੀ ਤੋਂ ਪੰਜਾਹ ਲੋਕ ਆਉਂਦੇ ਆ ਉਸ ਪ੍ਰੋਟੈਸਟ ਨੂੰ ਖਰਾਬ ਕਰਨ ਵਾਸਤੇ, ਪੱਥਰਬਾਜੀ ਹੁੰਦੀ ਹੈ, ਉਸ ਪ੍ਰੋਟੈਸਟ ਨੂੰ ਰੋਕਿਆ ਜਾਂਦਾ ਔਰ ਕੋਲਕਾਤਾ ਪੁਲਿਸ ਵੱਲੋਂ ਉੱਥੇ ਟੀਅਰ ਗੈਸ ਦਾ ਵੀ ਯੂਜ਼ ਹੋਇਆ। ਉਹ ਕਿੱਥੋਂ ਆਏ ਸੀਗੇ ਚਾਲੀ ਤੋਂ ਪੰਜਾਹ ਲੋਕ? ਕਿੱਥੋਂ ਐਫੀਲੀਏਟਡ ਸੀਗੇ? ਕਿਹੜੀ ਸਰਕਾਰ ਤੋਂ ਸੀਗੇ? ਕਿਆ ਇਸ ਰੇਪ ਦੇ ਪਿੱਛੇ, ਇਸ ਬਲਾਤਕਾਰ ਦੇ ਪਿੱਛੇ ਕੋਲਕਾਤਾ ਦੇ ਵੱਡੇ ਵੱਡੇ ਮਿਨਿਸਟਰਾਂ ਦਾ ਹੱਥ ਆ ਜਾਂ ਹਸਪੀਟਲ ਦੇ ਪ੍ਰਸ਼ਾਸਨ ਦਾ ਹੱਥ ਆ? ਕਿਉਂਕਿ ਇਹ ਚੀਜ਼ਾਂ ਕੋਈ ਸਡਨ ਨਹੀਂ ਹੋ ਸਕਦੀਆਂ, ਇਹ ਪ੍ਰੀ ਪਲੈਨਡ ਸੀਗਾ ਪਹਿਲੇ ਹੀ। ਤੀਹ ਛੱਤੀ ਆਵਰਸ ਦੀ ਸ਼ਿਫਟ ਕਰਨ ਤੋਂ ਬਾਅਦ ਉਸ ਬੱਚੀ ਨਾਲ ਇਹ ਕੰਮ ਹੋਇਆ ਤੇ ਐਸੀ ਰਿਪੋਰਟਸ ਕਹਿ ਰਹੀਆਂ ਕਿ ਉਹ ਛੱਤੀ ਆਵਰਸ ਡਿਊਟੀ ਵੀ ਜਾਣ ਕੇ ਲਗਾਈ ਗਈ ਸੀ। ਉਸ ਬੱਚੀ ਨੂੰ ਹਸਪੀਟਲ ਦੇ ਪ੍ਰਿੰਸੀਪਲ ਔਰ ਉਹਦੇ ਐਚਓਡੀ, ਜਿਹੜੇ ਡਿਪਾਰਟਮੈਂਟ ਦੇ ਐਚਓਡੀ ਸੀਗੇ, ਉਹਦੇ ਕੁਝ ਕਾਲੇ ਕਰਤੂਤਾਂ ਸਾਹਮਣੇ ਆ ਗਈਆਂ ਸੀਗੇ ਤਾਂ ਕਾਫੀ ਟਾਈਮ ਤੋਂ ਦਬਾਅ ਬਣਾ ਰਹੇ ਸੀਗੇ ਔਰ ਉਹ ਬੱਚੀ ਡਰੀ ਨਹੀਂ। ਉਸ ਬੱਚੀ ਨੇ ਸਟਰੋਂਗਲੀ ਇਹ ਗੱਲ ਕਹੀ ਸੀਗੀ ਕਿ ਮੈਂ ਇਹ ਸਾਰੀ ਗੱਲ ਮੀਡੀਆ ਦੇ ਵਿੱਚ ਲੈ ਕੇ ਆਉਂਗੀ। ਉਸ ਤੋਂ ਬਾਅਦ ਇਹ ਘਟਨਾ ਹੋਈ। ਬਹੁਤ ਸਫਾਈ ਦੇ ਨਾਲ ਉਸ ਕਮਰੇ ਨੂੰ ਉੱਥੋਂ ਐਵੀਡੈਂਸ ਹਟਾਉਣ ਦੀ ਕੋਸ਼ਿਸ਼ ਹੋਈ। ਸਾਨੂੰ ਇਸ ਟਾਈਮ ਸਮਝਣ ਦੀ ਲੋੜ ਹੈ ਕਿ ਇਹ ਐਸੇ ਐਸੇ ਰੇਪ ਮਰਡਰ ਦੇ ਪਿੱਛੇ ਕਾਰਨ ਕੀ ਹੈ, ਇਹ ਪੈਦਾ ਕਿੱਥੋਂ ਹੁੰਦਾ, ਇਹ ਮਾਨਸਿਕਤਾ ਕਿੱਥੋਂ ਪੈਦਾ ਹੁੰਦੀ ਹੈ? ਸਾਡੇ O T T platforms ਤੋਂ, ਸਾਡੀ ਸੋਸ਼ਲ ਮੀਡੀਆ ਤੋਂ, ਜਿੱਥੇ ਇੰਟੀਮੇਸੀ ਸੀਨਸ ਬਹੁਤ ਕਲੀਅਰਲੀ ਦਿਖਾਏ ਜਾਂਦੇ ਆ, ਜਿੱਥੇ ਕਹਿ ਸਕਦੇ ਹੋ ਕਿ ਬਹੁਤ ਸਾਰੇ ਐਸੇ ਸੀਨਸ ਦਿਖਾਏ ਜਾਂਦੇ ਆ ਜਿਹਦੇ ਨਾਲ ਸਾਡੀ ਮਾਨਸਿਕਤਾ ਟ੍ਰਿਗਰ ਹੁੰਦੀ ਆ। ਔਰ ਅੱਜ ਸਾਨੂੰ ਸਮਝਣ ਦੀ ਲੋੜ ਹੈ, ਅਸੀਂ ਆਪਣੀ ਧੀਆਂ ਨੂੰ ਕਹਿੰਦੇ ਆ ਕਿ ਅੱਠ ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਜਾਣਾ, ਛੋਟੇ ਕੱਪੜੇ ਨਹੀਂ ਪਾਏ। ਕੀ ਅਸੀਂ ਆਪਣੇ ਬੇਟਿਆਂ, ਆਪਣੇ ਮੁੰਡਿਆਂ ਨੂੰ ਨਹੀਂ ਕਹਿ ਸਕਦੇ ਕਿ ਬੱਚੇ, ਤੂੰ ਅੱਠ ਵਜੇ ਤੋਂ ਪਹਿਲੇ ਘਰ ਆਣਾ ਤੇ ਛੋਟੇ ਕੱਪੜੇ ਕੋਈ ਮੈਟਰ ਨਹੀਂ ਕਰਦੇ, ਤੇਰੇ ਘਰ ਭੈਣ ਵੀ ਹੈਗੀ ਆ?
ਸਾਨੂੰ ਦੋ ਤਿੰਨ ਚੀਜ਼ਾਂ ਤੇ, ਅੱਜ ਉਹ ਬੱਚੀ ਸਾਡੇ ਵਿੱਚ ਨਹੀਂ ਹੈ, ਮੈਂ ਉਹ ਗੱਲ ਤੇ ਵੀ ਵਾਪਸ ਆਉਂਗਾ, ਅੱਜ ਬੱਚੀ ਸਾਡੇ ਵਿੱਚ ਨਹੀਂ ਹੈ, ਪਰ ਹੋ ਸਕਦਾ ਉਸ ਬੱਚੀ ਦੇ ਕਾਰਨ ਕੁਝ ਐਸੇ ਸੰਵਿਧਾਨ ਦੇ ਵਿੱਚ ਧਾਰਾਵਾਂ ਆ ਜਾਣ ਜਿਹਦੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਬਲਾਤਕਾਰ ਔਰ ਐਸੇ ਐਸੇ ਦਰਿੰਦਗੀ ਭਰੇ ਹੱਤਿਆਵਾਂ ਰੁਕ ਜਾਣ। ਇਹ ਦਿਨਾਂ ਦੇ ਵਿੱਚ ਇਹ ਨੌਂ ਅਗਸਤ ਤੋਂ ਲੈ ਕੇ ਹੁਣ ਤੱਕ ਦੇ ਚਾਰ ਪੰਜ ਰੇਪ ਦੇ ਕੇਸਿਸ ਆ ਚੁੱਕੇ ਆ। ਇੱਕ ਕੇਸ ਤਾਂ ਕੋਲਕਾਤਾ ਤੋਂ ਹੀ ਆਇਆ ਕਿ ਇੱਕ ਬੱਚੀ ਪ੍ਰੋਟੈਸਟ ਕਰਕੇ ਵਾਪਸ ਜਾ ਰਹੀ ਸੀ ਤੇ ਉਹਦੀ ਰੇਪ ਤੋਂ ਬਾਅਦ ਉਹਦੀ ਗਰਦਨ ਕੱਟਤੀ। ਹਿਮਾਚਲ ਦੇ ਵਿੱਚ ਇੱਕ ਨਰਸ ਦੇ ਨਾਲ ਰੇਪ ਹੁੰਦਾ। ਸੋਚ ਕੇ ਦੇਖੋ, ਇਹ ਮਾਨਸਿਕਤਾ ਪੈਦਾ ਕਿੱਥੋਂ ਹੋ ਰਹੀ ਹੈ? Pornography sites, O T T platforms ਜਿੱਥੇ ਇੰਟੀਮੇਟੀ ਸੀਨਸ ਇੰਟੀਮੇਸੀ ਸੀਨਸ ਦਿਖਾਏ ਜਾਂਦੇ ਆ। ਐਸੀ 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 ਚੀਜ਼ਾਂ, ਐਸੇ ਐਸੇ ਸੀਨਸ ਸਾਨੂੰ ਟ੍ਰਿਗਰ ਕਰਦੇ ਆ, ਸਾਡੀ ਮਾਨਸਿਕਤਾ ਨੂੰ ਟ੍ਰਿਗਰ ਕਰਦੇ ਆ। ਛੋਟੇ ਕੱਪੜੇ ਕਾਰਨ ਨਹੀਂ ਹੈ, ਛੋਟੀ ਮਾਨਸਿਕਤਾ ਕਾਰਨ ਆ। ਉਸ ਬੱਚੀ ਦੇ ਜਾਣ ਤੇ ਅਸੀਂ ਸੋਸ਼ਲ ਮੀਡੀਆ ਤੇ ਸਾਰੀ ਜਗ੍ਹਾ ਇਹ ਲਿਖਤਾ, "Justice for Doctor Moumita Debnath, justice for doctor, justice for Moumita Debnath." ਪਰ ਉਸ ਉਸ ਸੋਚ, ਮਤਲਬ ਉਸ ਕੇਸ ਤੋਂ ਬਾਅਦ ਕੀ ਹੋਏਗਾ? ਐਸੇ ਕੇਸਿਸ ਤੋਂ ਬਾਅਦ ਤੁਹਾਨੂੰ ਲੱਗਦਾ ਕੋਈ ਸੰਵਿਧਾਨ ਦੇ ਵਿੱਚ ਐਸੀ ਧਾਰਾ ਧਾਰਾ ਆਣਗੀਆਂ? ਮੈਂ ਅੱਜ ਵੀ ਕਹਿ ਰਿਹਾ ਕਿ ਆਪਣੀ ਸੋਚ ਨੂੰ ਬਰਕਰਾਰ ਰੱਖੋਗੇ ਨਾ, ਤਾਂ ਹੋ ਸਕਦਾ ਹੈ ਸਰਕਾਰ ਤੁਹਾਡੇ ਅੱਗੇ ਝੁਕੇ ਔਰ ਐਸੇ ਐਸੇ ਕਾਨੂੰਨ ਲਾਗੂ ਹੋਣ ਜਿੱਥੇ ਸਾਨੂੰ ਲੋੜ ਹੈ। ਐਸੇ ਐਸੇ O T T platforms ਬੰਦ ਹੋਣ, ਇੰਸਟਾਗ੍ਰਾਮ ਇੰਸਟਾਗ੍ਰਾਮ ਫੇਸਬੁੱਕ ਤੇ ਰੀਲਸ ਐਸੀਆਂ ਵਾਇਰਲ, ਅਡਲਟ ਰੀਲਸ ਐਸੀਆਂ ਵਾਇਰਲ ਨਾ ਹੋਣ ਜਿਹਦੇ ਕਰਕੇ ਰੇਪ ਦੀ ਜਿਹੜੀ ਮਾਨਸਿਕਤਾ ਉਹ ਟ੍ਰਿਗਰ ਹੋਏ। ਸਾਨੂੰ ਐਸੇ ਲਾਜ਼ ਦੀ ਲੋੜ ਹੈ। ਅੱਜ ਕੋਈ ਵੀ ਕਰਨਾਲ ਦੇ ਖਾਸ ਕਰਕੇ ਪਕਸ਼ ਵਿਪਕਸ਼ ਕੋਈ ਵੀ ਇਸ ਗੱਲ, ਮਤਲਬ ਇਸ ਕੇਸ ਦੇ ਉੱਤੇ ਕੋਈ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ, ਕਿਉਂਕਿ ਕਿਸੇ ਨੂੰ ਕੋਈ ਮਤਲਬ ਨਹੀਂ ਹੈ। ਕੁਝ ਐਸੇ ਲਾਜ਼ ਲਿਆਏ ਜਾਣ ਜਿਹਦੇ ਨਾਲ ਬੱਚੀਆਂ ਸੇਫ ਹੋ ਜਾਣ। ਜੇ ਅਸੀਂ ਇਸਲਾਮਿਕ ਕੰਟਰੀਜ਼ ਵਿੱਚ ਦੇਖੀਏ ਤੇ ਐਸੇ ਐਸੇ ਦਰਿੰਦਿਆਂ ਨੂੰ ਸੜਕ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦਿੱਤੀ ਜਾਂਦੀ ਆ। ਭਾਵੇਂ ਸਾਊਦੀ ਅਰੇਬੀਆ ਦੀ ਗੱਲ ਕਰੀਏ, ਈਰਾਨ ਇਰਾਕ ਦੀ ਗੱਲ ਕਰੀਏ, ਯੂਏਈ ਦੀ ਗੱਲ ਕਰੀਏ। ਔਰ ਸਾਡੇ ਦੇਸ਼ ਦੇ ਵਿੱਚ ਐਸੇ ਐਸੇ ਮੁਜਰਿਮਾਂ ਨੂੰ ਸਰਕਾਰ ਦਾ ਦਮਾਦ ਬਣਾ ਕੇ ਜੇਲ੍ਹਾਂ ਦੇ ਵਿੱਚ ਰੱਖਿਆ ਜਾਂਦਾ, ਪੰਜ ਪੰਜ ਸੱਤ ਸੱਤ ਸਾਲ ਤੱਕ ਕੇਸ ਚੱਲਦੇ ਆ ਔਰ ਐਵੀਡੈਂਸ ਖਤਮ ਹੋ ਜਾਂਦੇ ਆ ਔਰ ਉਹ ਜ਼ਮਾਨਤ ਤੇ ਬਾਹਰ ਆ ਜਾਂਦੇ ਆ, ਬੇਲ ਲੈ ਕੇ ਬਾਹਰ ਆ ਜਾਂਦੇ ਆ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਅਸੀਂ ਸਿਰਫ ਦਸ ਦਿਨ ਵਾਸਤੇ ਜਸਟਿਸ ਫॉर ਮੌਮਿਤਾ ਦੇਬਨਾਥ ਕਵਾਂਗੇ ਔਰ ਉਸ ਤੋਂ ਬਾਅਦ ਭੁੱਲ ਜਾਵਾਂਗੇ। ਸਾਨੂੰ ਇਸ ਟਾਈਮ ਸਰਕਾਰ ਦੇ ਨਾਲ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਲੜਨ ਦੀ ਲੋੜ ਹੈ। ਬਹੁਤ ਸਾਰੀਆਂ ਐਸੀਆਂ ਬਹੁਤ ਸਾਰੇ ਐਸੇ ਕੇਸਿਸ ਨੇ, near about thirty thousand plus cases India ਦੇ ਵਿੱਚ ਹੈਗੇ ਜਿਹੜੇ ਰੇਪ ਕੇਸਿਸ ਹੈਗੇ ਆ। ਮਤਲਬ ਅਗਰ ਅਸੀਂ ਆਂਕੜੇ ਕੱਢਾਂਗੇ ਤਾਂ ਹਰ ਮਹੀਨੇ ਡੇਢ ਸੌ ਤੋਂ ਦੋ ਸੌ ਕੇਸਿਸ ਐਸੇ ਹੈਗੇ ਆ। ਬੜੀ ਸ਼ਰਮ ਦੀ ਗੱਲ ਹੈ। ਇਸ ਸਰਕਾਰ ਦਾ ਇੱਕ ਨਾਰਾ ਸੀਗਾ, ਬੇਟੀ ਬਚਾਓ ਬੇਟੀ ਪੜਾਓ, ਔਰ ਆਪ ਸੋਚ ਕੇ ਦੇਖੋ, ਬੇਟੀ ਪੜਾਓ ਔਰ ਇੱਜ਼ਤ ਲੁਟਵਾਓ, ਇਹੀ ਬਣ ਕੇ ਰਹਿ ਗਿਆ ਹੁਣ ਤਾਂ। ਜਿਸ ਦੇਸ਼ ਦੇ ਵਿੱਚ ਗਾਂ ਨੂੰ ਮਾਤਾ ਕਿਹਾ ਜਾਂਦਾ, ਗਾਏ ਹਮਾਰੀ ਮਾਤਾ, ਉਸ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਬੀਫ ਐਕਸਪੋਰਟ ਹੁੰਦਾ। ਸਿਰਫ ਦਿਖਾਵੇ ਦੀਆਂ ਸਰਕਾਰਾਂ ਨੇ, ਸਾਨੂੰ ਇਸ ਟਾਈਮ ਸੋਚਣ ਦੀ ਲੋੜ ਹੈ। ਕਿਆ ਇਹਦੇ ਪਿੱਛੇ ਕੋਲਕਾਤਾ ਦਾ ਕੋਲਕਾਤਾ ਦੀ ਸਰਕਾਰ ਹੈਗੀ ਹੈ, ਮਮਤਾ ਬੈਨਰਜੀ ਦੀ ਸਰਕਾਰ ਹੈਗੀ ਹੈ, ਜਾਂ ਵਿਪਕਸ਼ ਵੱਲੋਂ ਐਸੀਆਂ ਚਾਲਾਂ ਖੇਡੀਆਂ ਜਾ ਰਹੀਆਂ ਜਿਹਦੇ ਨਾਲ ਕੋਲਕਾਤਾ ਦੇ ਵਿੱਚ ਸਰਕਾਰ ਡਿੱਗ ਜਾਏ? ਸਾਨੂੰ ਇਹ ਸੋਚਣ ਦੀ ਲੋੜ ਹੈ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਆ ਔਰ ਸੋਸ਼ਲ ਮੀਡੀਆ ਤੇ ਸਿਰਫ ਦਸ ਦਿਨਾਂ ਵਾਸਤੇ ਨਾ ਰਹਿਓ, ਇਹ ਲਾਜ਼ ਬਣਵਾ ਕੇ ਹਟਿਓ। ਔਰ ਅਸੀਂ ਸਾਰੇ ਡਾਕਟਰਸ ਨਾਲ ਹੈਗੇ ਆ। ਕਲਪਨਾ ਚਾਵਲਾ ਮੈਡੀਕਲ ਕਾਲਜ ਦੇ ਵਿੱਚ ਅਸੀਂ ਪਿਛਲੇ ਪੰਜ ਸਾਲਾਂ ਤੋਂ ਕਰ ਕੰਮ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ ਤੇ ਡਾਕਟਰਸ ਨਾਲ ਸਾਡਾ ਬਹੁਤ ਪਿਆਰ ਆ। ਇਹ ਚੀਜ਼ ਮੈਂ ਬਹੁਤ ਕੋਲੋਂ ਮਹਿਸੂਸ ਕਰ ਸਕਣਾ ਕਿਉਂਕਿ ਅਸੀਂ ਵੀ ਦੇਖਿਆ ਰਾਤਾਂ ਨੂੰ ਭੈਣਾਂ ਆਪਣੇ ਘਰ ਛੱਡ ਛੱਡ ਕੇ ਆਪਣੀ ਨੌਕਰੀਆਂ ਕਰਦੀਆਂ ਸਿਰਫ ਪੇਟ ਪਾਲਣ ਵਾਸਤੇ। ਉਹਦੀ ਗਲਤੀ ਕੀ ਸੀ ਮੌਮਿਤਾ ਦੀ ਕਿ ਇੰਨਾ ਪੜ੍ਹ ਲਿਖ ਕੇ ਨੀਟ ਦਾ ਐਗਜ਼ਾਮ ਕਲੀਅਰ ਕੀਤਾ, ਐਮਬੀਬੀਐਸ ਕੀਤੀ, ਨੀਟ ਪੀਜੀ ਕਲੀਅਰ ਕੀਤੀ ਔਰ ਉਸ ਤੋਂ ਬਾਅਦ ਉਹਦੀ ਇਸ ਮੋੜ ਤੇ ਆ ਕੇ ਉਸ ਬੱਚੀ ਨਾਲ ਇੰਨਾ ਦਰਿੰਦਗੀ ਭਰਿਆ ਵਾਕਿਆ ਹੋ ਗਿਆ ਔਰ ਉਸ ਉਹ ਬੱਚੀ ਰੱਬ ਨੂੰ ਪਿਆਰੀ ਹੋ ਗਈ। ਸਾਡੇ ਘਰ ਵੀ ਧੀਆਂ। ਇਸ ਕਰਕੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।